ਭੈਣੀ ਬਹਾਦਰ ਦਾ ਬੰਨ ਟੁੱਟਣ ਕਾਰਨ ਹਾਲਾਤ ਬੇਕਾਬੂ, ਆਰਜੀ ਵਨ ਟੁੱਟਣ ਕਾਰਨ ਲੋਕਾਂ ਵਿੱਚ ਅਫੜਾ ਤਫੜੀ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਮਿੰਨੀ ਸ਼੍ਰੀਲੰਕਾ ਵਜੋਂ ਜਾਣੇ ਜਾਂਦੇ ਬਾਊਪੁਰ ਖੇਤਰ ਦੇ ਨਜ਼ਦੀਕ ਭੈਣੀ ਬਹਾਦਰ ਸਿੰਘ ਅੱਜ ਤੜਕਸਾਰ ਕਿਸਾਨਾਂ ਵੱਲੋਂ ਲਗਾਇਆ ਗਿਆ ਆਰਜੀ ਵਨ ਟੁੱਟਣ ਕਾਰਨ ਹਾਲਾਤ ਵਿਗੜਦੇ ਦਿਖਾਈ ਦੇ ਰਹੇ ਹਨ। ਬੰਨ ਟੁੱਟਣ ਕਰਕੇ ਪਾਣੀ ਸੜਕਾਂ ਦੇ ਉੱਤੇ ਆ ਗਿਆ ਹੈ। ਪਿੰਡਾਂ ਦੇ ਵਿੱਚ ਇਹ ਪਾਣੀ ਦੋ ਦੋ ਤਿੰਨ ਤਿੰਨ ਫੁੱਟ ਤੱਕ ਚੜ੍ਹ ਗਿਆ ਹੈ। ਅਗਰ ਹਾਲਾਤ ਇਹੀ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਾਰਨ ਸੋਲਾਂ ਤੋਂ ਵੀਹ ਪਿੰਡ ਪ੍ਰਭਾਵਿਤ ਹੋਣਗੇ, ਜਿਸ ਵਿੱਚ ਦੋ ਹਜ਼ਾਰ ਦੇ ਕਰੀਬ ਆਬਾਦੀ ਰਹਿੰਦੀ ਹੈ ਅਤੇ ਚਾਰ ਤੋਂ ਪੰਜ ਹਜ਼ਾਰ ਏਕੜ ਦੇ ਕਰੀਬ ਫਸਲ ਖਰਾਬ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਦੂਸਰੇ ਪਾਸੇ ਸੁਲਤਾਨਪੁਰ ਲੋਧੀ ਦੇ ਵਿਧਾਇਕ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਬੰਨ ਬੰਨ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਲੋਕਾਂ ਵੱਲੋਂ ਵੀ ਇਹ ਕੋਸ਼ਿਸ਼ਾਂ ਵਿੱਚ ਸਹਿਯੋਗ ਦਿੱਤਾ ਜਾ ਰਿਹਾ ਹੈ। ਗਰਾਊਂਡ ਜ਼ੀਰੋ ਤੋਂ ਸਾਰੀ ਹਕੀਕਤ ਦਿਖਾਈ ਸਾਡੀ ਟੀਮ ਨੇ। ਤੁਸੀਂ ਦੇਖ ਰਹੇ ਹੋ News Reader Punjab ਤੇ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਹਾਂਜੀ, ਮੈਂ ਨ- ਸਾਬਕਾ ਸਰਪੰਚ ਪਿੰਡ ਪਸਨ ਕਦੀਮ ਜੀ। ਜਿਹੜਾ ਅੱਜ ਸਾਡੇ ਹਾਲਾਤਾਂ ਵਾਸਤੇ ਅਸੀਂ ਤਾਂ ਪਹਿਲਾਂ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਾਲਾਤਾਂ ਵਾਸਤੇ ਸਾਨੂੰ ਇੱਥੇ ਸਾਡੀਆਂ ਲੋਕਾਂ ਤੱਕ ਆਵਾਜ਼ ਬਣਨ ਵਾਸਤੇ ਸਾਡੇ ਪੱਤਰਕਾਰ ਵੀਰ ਇੱਥੇ ਆਏ ਆ। ਤੇ ਸਾਡੇ ਹਾਲਾਤ ਤਾਂ ਬਹੁਤ ਮਾੜੇ ਆ ਜੀ ਇਸ ਟਾਈਮ। ਅਸੀਂ ਸਵੇਰ ਦੇ ਉਸ ਬੰਨ ਨੂੰ ਬੰਨਣ ਵਾਸਤੇ ਜਿੰਨੇ ਸਾਡੇ ਪਿੰਡ ਆ, ਸੋਲਾਂ ਸਤਾਰਾਂ ਪਿੰਡ ਜਿਹੜੇ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਏ ਹੋਏ ਆ, ਤੇ ਅਸੀਂ ਤਾਂ ਪਹਿਲਾਂ ਹੀ ਡੁੱਬੇ ਪਏ ਆ ਜੀ। ਅਸੀਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੁਣ ਆ ਕੇ ਮਾੜੇ ਮੋਟੇ ਪੈਰਾਂ ਸਿਰ ਹੋਏ ਸੀਗੇ। ਆਹ ਫਸਲ ਜੇ ਸਾਡੀ ਲੱਗਦੀ ਤੇ ਅਸੀਂ ਮਾੜਾ ਮੋਟਾ ਆਪਦਾ ਗੁਜ਼ਾਰਾ ਕਰਨ ਜੋਗੇ ਹੋਣਾ ਸੀ, ਪਰ ਜਿਹੜੀ ਇਸ ਟਾਈਮ ਸਾਡੇ ਤੇ ਮਾਰ ਵੱਜੀ ਆ, ਜਿਹੜਾ ਬਿਆਸ ਦਰਿਆ ਦਾ ਗਾੜੀ ਰਿਲੀਜ਼ ਨਹੀਂ ਪਾਣੀ ਕੀਤਾ ਜਾਂਦਾ, ਤੇ ਇਹਦੇ ਕਰਕੇ ਸਾਡੀਆਂ ਜਿਹੜੀਆਂ ਫਸਲਾਂ ਸੋਲਾਂ ਸਤਾਰਾਂ ਪਿੰਡ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਆ। ਚਾਰੇ ਪਾਸੇ ਪਾਣੀ ਪਾਣੀ ਦੀਦਾ, ਕੋਈ ਸੁਰੱਖਿਆ ਥਾਂ ਨਹੀਂ ਸਾਨੂੰ ਦੀਦਾ। ਅਸੀਂ ਬੱਚੇ ਕਿੱਥੇ ਖੜਨੇ, ਆਪਦੇ ਬਜ਼ੁਰਗ ਕਿੱਥੇ ਖੜਨੇ, ਅਸੀਂ ਮਾਲ ਡੰਗਰ ਕਿੱਥੇ ਖੜਨਾ? ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਮਾਲੀ ਸਹਾਇਤਾ, ਸਿਰਫ ਬੋਰੇ ਦੇ ਕੇ ਤੇ ਇੱਥੇ ਫੋਟੋਆਂ ਲਵਾ ਕੇ ਜਿੰਨੇ ਵੀ ਲੀਡਰ ਆਏ, ਅਸੀਂ ਕਹਿੰਦੇ ਕਿ ਫੋਟੋਆਂ ਨਾ ਲਵਾਓ, ਸਾਡੀ ਮਦਦ ਕਰੋ, ਜਿੰਨੀ ਬਣ ਸਕਦੀ ਹੈ ਮਦਦ ਕਰੋ। ਸਾਡੇ ਪਸ਼ੂਆਂ ਦਾ ਬੁਰਾ ਹਾਲ, ਸਾਡੇ ਜਵਾਕਾਂ ਦਾ ਬੁਰਾ ਹਾਲ ਆ ਤੇ ਸਾਡੇ ਇਲਾਕੇ ਦੇ ਸਾਡੇ ਘਰਾਂ 'ਚ ਪਾਣੀ ਵੜ ਗਿਆ। ਅਸੀਂ ਖਾਣ ਜੋਗੀ ਕਣਕ ਉਹ ਆਪਦੇ ਕੋਠਿਆਂ ਤੇ ਚੜਾਉਣ ਡਏ ਆ ਤੇ ਅਸੀਂ ਬੰਨ ਬੰਨੀਏ ਕਿ ਅਸੀਂ ਆਪਦੇ ਜਵਾਕ ਜੱਲਾ ਸਾਂਭੀਏ। ਪ੍ਰਸ਼ਾਸਨ ਨੂੰ ਜੇ ਕੈਂਪ ਕੋਈ ਬਣਾਉਣਾ ਵਾ ਤੁ- ਤੁਰੰਤ ਫ- ਫੰਡ ਰਿਲੀਜ਼ ਕਰਾਓ। ਕੋਈ ਹੁੰਦੇ ਆ ਸਰਕਾਰਾਂ ਵੱਲੋਂ ਆਏ ਜਾਂਦੇ ਆ, ਪ੍ਰਸ਼ਾਸਨ ਕੋਈ ਸਾਨੂੰ ਕੈਂਪ ਨਹੀਂ ਦੀਦਾ। ਕਿੱਥੇ ਸਾਨੂੰ ਰਾਤ ਨੂੰ ਰੱਖਣਾ ਜੇ, ਕਿੱਥੇ ਅਸੀਂ ਗੁਜ਼ਾਰਾ ਕਰਨਾ, ਕਿੱਥੇ ਸਾਡਾ ਖਾਣ ਪੀਣ ਦਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਬਾਬੇ ਸਰਹਾਲੀ ਸਾਹਿਬ ਵਾਲਿਆਂ, ਮਹਾਂਪੁਰਖ ਬਾਬੇ ਸੁੱਖਾ ਸੋਹਣਾ ਦਾ, ਜਿਨ੍ਹਾਂ ਦਾ ਸਵੇਰ ਦਾ ਲੰਗਰ ਜਲ ਪਾਣੀ ਵੀ ਚੱਲਣ ਡਿਆ ਵਾ ਤੇ ਉੱਥੇ ਵੀ ਸਿੰਘ ਆ ਕੇ ਸਾਡੇ ਨਾਲ ਪੂਰੀ ਹੈਲਪ ਕਰਾ ਰਹੇ ਆ। ਤੇ ਰਾਣਾ ਇੰਦਰ ਪ੍ਰਤਾਪ ਵੱਲੋਂ ਮਸ਼ੀਨਾਂ ਮੁਹੱਈਆ ਕਰਾਈਆਂ ਗਈਆਂ। ਦੋ ਹਜ਼ਾਰ ਤੇਈ 'ਚ ਵੀ ਸਾਡੀ ਬਹੁਤ ਹੈਲਪ ਕੀਤੀ ਗਈ ਸੀ ਤੇ ਸਰਕਾਰ ਵੱਲੋਂ ਸਾਡੇ ਵੱਲੋਂ ਅਜੇ ਤੱਕ ਜਿਹੜਾ ਵੀ ਕਿ ਬੋਰਿਆਂ ਦਾ ਪ੍ਰਬੰਧ ਕੀਤਾ ਗਿਆ ਵਾ, ਹੋਰ ਨਹੀਂ ਕੁਝ ਵੀ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਸਾਨੂੰ ਇਸ ਟਾਈਮ ਇਸ ਟਾਈਮ ਡੁੱਬਣ ਡਿਆ ਅਸੀਂ, ਸਾਡੇ ਬਹੁਤ ਬੁਰੇ ਹਾਲ ਆ, ਆ ਕੇ ਸਾਡੀ ਜੇ ਹੈਲਪ ਕਰਨੀ ਆ, ਸਾਨੂੰ ਕੈਂਪ ਜੇ ਕੋਈ ਰਿਲੀਜ਼ ਕਰਾਉਣਾ, ਕੈਂਪਾਂ ਦੇ ਵਿੱਚ ਜਿੱਥੇ ਰੱਖਣਾ, ਸਾਡੇ ਬੱਚਿਆਂ ਨੂੰ ਰੱਖਣਾ, ਸਾਡੇ ਡੰਗਰਾਂ ਨੂੰ ਰੱਖਣਾ, ਬਹੁਤ ਬੁਰਾ ਹਾਲ ਆ ਇੱਥੇ।
ਜਿਹੜਾ ਅੱਜ ਆਪਾਂ ਇੱਥੇ ਖੜੇ ਆ ਪਿੰਡ ਬਾਊਪੁਰ ਦੇ ਨਜ਼ਦੀਕ, ਇਹ ਅੱਜ ਸਵੇਰੇ ਲਗਭਗ ਛੇ ਵਜੇ ਜਿਹੜਾ ਤੁਸੀਂ ਬੰਨ ਦੇ ਵਿੱਚ ਪਾੜ ਪਿਆ ਵਾ। ਪਾੜ ਪੈਣ ਦੇ ਨਾਲ ਇਸ ਇਲਾਕੇ ਉੱਤੇ ਬਹੁਤ ਇੱਕ ਵੱਡੇ ਬੰਬ ਦੀ ਤਰ੍ਹਾਂ ਕਹਿ ਲਈਏ ਵੀ ਜਿੱਦਾਂ ਇਹ ਪਾਣੀ ਡਿੱਗਾ ਵਾ, ਜਿਹੜੇ ਸਾਡੇ ਘਰ ਆ ਉਹ ਇਹਨਾਂ ਫੌਰੀ ਆਪਣੀ ਲਪੇਟ ਦੇ ਵਿੱਚ ਲੈ ਲਏ ਆ। ਤੇ ਇਸ ਸਮੇਂ ਜਿਹੜੀ ਸਥਿਤੀ ਆ ਬਹੁਤ ਗੰਭੀਰ ਬਣੀ ਪਈ ਆ। ਜਿਹੜੇ ਘਰਾਂ 'ਚ ਪਾਣੀ ਤੇ ਵੜਿਆ ਹੀ ਵੜਿਆ, ਜਿਹੜੇ ਚਾਰਾ ਹਰਾ ਚਾਰਾ ਵਾ ਡੰਗਰਾਂ ਦਾ ਉਹ ਵੀ ਬਰ- ਸਾਰਾ ਖਰਾਬ ਹੋ ਗਿਆ, ਬਰਬਾਦ ਹੋ ਗਿਆ ਵਾ। ਤੇ ਪਾਣੀ ਦਾ ਜਿਹੜਾ ਪੱਧਰ ਆ ਉਹ ਲਗਾਤਾਰ ਵੱਧਦਾ ਜਾ ਰਿਹਾ ਵਾ। ਸੋ ਪ੍ਰਸ਼ਾਸਨ ਗਾੜੀ ਪਹਿਲਾਂ ਵੀ ਇਹੋ ਬੇਨਤੀ, ਇੱਕ ਹੀ ਬੇਨਤੀ ਹੁੰਦੀ ਆ ਇਸ ਇਲਾਕੇ ਦੀ, ਕਰਦੇ ਰਹੇ ਆ ਤੇ ਹੁਣ ਵੀ ਕਰ ਰਹੇ ਆ ਕਿ ਜਿਹੜਾ ਹਰੀਕੇ ਹੈਡ ਵਰਕਸ ਤੋਂ ਪਾਣੀ ਆ ਰਿਲੀਵ ਕੀਤਾ ਜਾਵੇ, ਤਾਂ ਜੋ ਕਿਸਾਨ ਜਿੱਥੇ ਮਾਲੀ ਨੁਕਸਾਨ ਤੇ ਇਹਨਾਂ ਦਾ ਹੋ ਗਿਆ ਵਾ ਤੇ ਜਾਨੀ ਨੁਕਸਾਨ ਤੋਂ ਬਚ ਜਾਵੇ। ਕੋਈ ਕਿਸਾਨ ਇਹੋ ਜਿਹਾ ਕਦਮ ਨਾ ਚੁੱਕੇ ਕਿ ਜਿਹੜਾ ਉਹਦੇ ਪਰਿਵਾਰਾਂ ਤੇ ਭਾਰੀ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਣੀ ਨੂੰ ਰਿਲੀਵ ਕੀਤਾ ਜਾਵੇ।
ਕਿੰਨੇ ਪਿੰਡ ਹੁਣ ਤੱਕ ਇਸ ਪਾਣੀ ਦੀ ਚਪੇਟ ਚ ਆ ਚੁੱਕੇ?
ਸੋਲਾਂ ਪਿੰਡ ਇਸ ਪਾਣੀ ਦੇ ਲਪੇਟ ਦੇ ਵਿੱਚ ਆਲਰੇਡੀ ਅੰਦਰ ਆ ਤੇ ਜਿਹੜੇ ਆਸ-ਪਾਸ ਦੇ ਪਿੰਡ ਪਾ ਲਈਏ ਤੇ ਬਹੁਤ ਸੈਂਕੜਿਆਂ ਦੇ ਹਿਸਾਬ ਨਾਲ ਪਿੰਡ ਜਿਹੜੇ ਪਾਣੀ ਦੇ ਵਿੱਚ ਲਪੇਟ ਚ ਆ ਚੁੱਕੇ ਆ ਜੀ।
ਫਸਲ ਕਿੰਨੀ ਕੁ ਤਬਾਹ ਹੋ ਚੁੱਕੀ ਹੈ?
ਇਹ ਹਜ਼ਾਰਾਂ ਏਕੜੇ ਦਾ ਕੋਈ ਅਨੁ- ਅਨੁਮਾਨ ਨਹੀਂ ਲਗਾਇਆ ਸਾ- ਜਾ ਸਕਦਾ। ਜਿਹੜਾ ਸੁਲਤਾਨਪੁਰ ਲੋਧੀ ਦਾ ਇਹ ਤੀਹ ਪੈਂਤੀ ਹਜ਼ਾਰ ਤੋਂ ਉੱਪਰ ਰਕਬਾ ਵਾ ਤੇ ਟਾਪੂ ਦਾ ਇਹ ਤਿੰਨ ਚਾਰ ਹਜ਼ਾਰ ਜਿਹੜਾ ਅਹ, ਰਕਬਾ ਇਸ ਦੇ ਲਪੇਟ ਦੇ ਵਿੱਚ ਆ ਚੁੱਕਾ ਜੀ।
ਤੇ ਹੁਣ ਕਿੱਦਾਂ ਦੇ ਹਾਲਾਤ ਨੇ? ਬੰਨ ਦੀ ਰਿਪੇਅਰ ਕੀਤੀ ਜਾ ਰਹੀ ਹੈ?
ਕਿਸਾਨ ਆਪਣੇ ਪੱਧਰ ਤੇ ਇਸ ਬੰਨ ਨੂੰ ਬੰਨਣ ਲਈ ਲੱਗੇ ਹੋਏ ਆ ਤੇ ਪ੍ਰਸ਼ਾਸਨ ਨੇ ਨਾਲ ਇੱਥੇ ਬੋਰਿਆਂ ਦੀ ਸਹਾਇਤਾ ਦਿੱਤੀ ਆ ਤੇ ਰਾਣਾ ਇੰਦਰ ਪ੍ਰਤਾਪ ਨੇ ਵੱਲੋਂ ਦੋ ਮਸ਼ੀਨਾਂ ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਉਹਨਾਂ ਦੀ ਸੇਵਕ ਤੇ ਸੇਵਾਦਾਰ ਇੱਥੇ ਨਾਲ ਸਾਡੇ ਡਟ ਕੇ ਇਹਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਜੇ ਹੁਣ ਕੁਦਰਤ ਦੇ ਵਾਸਿਆ ਕੀ ਬਣਦਾ ਹੋਏ।
ਸਰਕਾਰ ਨੂੰ ਕੀ ਅਪੀਲ ਹੈ ਤੁਹਾਡੀ?
ਸਰਕਾਰ ਨੂੰ ਕੋਈ ਇੱਕੋ ਹੀ ਅਪੀਲ ਆ ਜੀ, ਕਿਸਾਨ ਅਸੀਂ ਤੁਹਾਡੇ ਕੋਲੋਂ ਕੋਈ ਰਾਸ਼ਨ ਜਾਂ ਕੋਈ ਸਮੱਗਰੀ ਕੋਈ ਜਾਂ ਉਹੋ ਜਿਹੀ ਕੋਈ ਸਹਾਇਤਾ ਨਹੀਂ ਮੰਗਦੇ, ਅਸੀਂ ਸਿਰਫ ਇਹ ਸਹਿਯੋਗ ਮੰਗਦੇ ਹਾਂ ਕਿ ਪਾਣੀ ਰਿਲੀਵ ਕੀਤਾ ਜਾਵੇ।